ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਕਈ ਦਿਨਾਂ ਤੋਂ ਵੀਡੀਓ ਕੋਈ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ। ਪਹਿਲਾਂ ਅਸੀਂ ਮੱਝ ਦੇਖਦੇ ਸੀ, ਮੱਝ ਦੇਖਦੇ ਦੇਖਦੇ ਅਸੀਂ ਕਾਫੀ ਪਸ਼ੂ ਦੇਖੇ, ਲੇਕਿਨ ਕੋਈ ਪਸੰਦ ਨਹੀਂ ਆਇਆ। ਫਿਰ ਅਚਾਨਕ ਅਸੀਂ ਲਾਗੇ ਹੀ ਇੱਕ ਗਾਈਂ ਦੇਖਣ ਚਲੇ ਗਏ। ਜਿਸ ਦਿਨ ਅਸੀਂ ਦੇਖਣ ਗਏ, ਉੱਦਣ ਹੀ ਗਾਈਂ ਸੂ ਪਈ, ਵੱਛੀ ਹੈ, ਦੂਜੇ ਸੂ ਸੂਈ ਹੈ। ਤੇ ਅਸੀਂ ਗੱਲਬਾਤ ਕਰਦੇ ਉੱਥੇ ਹੀ ਸੌਦਾ ਕਰ ਲਿਆ ਤੇ ਸਾਡੇ ਖੜ੍ਹਿਆਂ ਤੇ ਹੀ ਉੱਥੇ ਹੀ ਸੂ ਪਈ ਉਹ। ਤੇ ਕੁਛ ਚੋ ਕੇ ਵਗੈਰਾ ਨਹੀਂ ਦੇਖਿਆ, ਠੀਕ ਆ। ਤੇ ਅਸੀਂ ਉਹ ਗਾਈਂ ਖਰੀਦ ਲਈ। ਆਹ ਤੁਹਾਨੂੰ ਦਿਖਾਉਣਾ ਮੈਂ। ਲੈਣੀ ਤਾਂ ਅਸੀਂ ਐਕਚੁਅਲੀ ਮੱਝ ਸੀ ਤੇ ਮੱਝ ਦੇਖਦੇ ਸੀ, ਪਰ ਮੱਝ ਨਹੀਂ ਕੋਈ ਮਿਲੀ, ਜਾਂ ਕਹਿ ਲਓ ਭਈ ਇੱਦਾਂ ਦੀ ਨਹੀਂ ਮਿਲੀ ਜਿੱਦਾਂ ਦੀ ਕਿ ਅਸੀਂ ਰੱਖਦੇ ਹਾਂ, ਠੀਕ ਆ। ਤੇ ਇਹ ਵੱਛੀ ਸਾਡੇ ਕੋਲ ਆ ਕੇ ਅਸੀਂ ਲੈ ਆਂਦੀ ਉੱਥੋਂ, ਤੇ ਲਿਆ ਕੇ ਦੂਜੇ ਦਿਨ ਉਹਨੇ ਤਾਂ ਚੋਈ ਨਹੀਂ, ਉਹਨੇ ਵੱਛਾ ਦਿੱਤਾ ਤੇ ਉਹਨੂੰ ਅਸੀਂ ਦੁੱਧ ਪਿਆਉਣਾ ਸੀ, ਤੇ ਪਰ ਉਹ ਥੋੜ੍ਹੀ ਪ੍ਰੋਬਲਮ ਹੋ ਗਈ ਕਿਉਂਕਿ ਇਹ ਵੱਛੀ ਦਾ ਚੱਡਾ ਬਹੁਤ ਭਾਰਾ ਸੀ। ਤੇ ਫਿਰ ਡਾਕਟਰ ਸੱਦਿਆ, ਉਹਨੇ ਟੀਕੇ ਵਗੈਰਾ ਲਾਏ। ਇੱਕ ਵੇਲੇ ਤਾਂ ਅਸੀਂ ਬਿਲਕੁਲ, ਮੈਂ ਡਰ ਗਿਆ ਸੀ ਕਿ ਸ਼ਾਇਦ ਮੈਂ ਗਲਤੀ ਕਰ ਲਈ, ਠੀਕ ਆ। ਤੇ ਮੈਂ ਸੋਚਦਾ ਸੀ ਕਿ ਵੱਛੀ ਕਿਸੇ ਨੂੰ ਜਾਂ ਫਿਰ ਵੇਚ ਹੀ ਦੇਵਾਂਗੇ ਜੇ ਨਾ ਹੀ ਸੂਤ ਆਈ, ਠੀਕ ਆ। ਤੇ ਫਿਰ ਮੈਂ ਗੱਲ ਕੀ, 8 ਦਿਨਾਂ ਦੇ ਵਿੱਚ ਪੂਰੀ ਸੇਵਾ ਸੂਵਾ ਹੁਣ ਇਹਦੀ ਕਰਦਾ ਰਿਹਾ, ਠੀਕ ਆ। ਇਸ ਵੇਲੇ ਉਹ 13-14 ਕਿੱਲੋ ਦੁੱਧ ਦਿੰਦੀ ਆ, 3-4 ਕਿੱਲੋ ਤਾਂ ਅਸੀਂ ਵੱਛੇ ਨੂੰ ਹੀ ਦੇ ਦਈਦਾ, ਠੀਕ ਆ। ਤੇ ਕਿਉਂਕਿ ਹੁਣ ਜਾਨਵਰ ਜਦ ਘਰ ਆ ਏ ਗਿਆ ਜਾਂ ਲੈ ਆਂਦਾ, ਫੈਸਲਾ ਹੀ ਲੈ ਲਿਆ, ਠੀਕ ਆ। ਤੇ ਪਰ ਦੁੱਧ ਬਹੁਤ ਆ ਗਾਈਆਂ ਦਾ, ਮੱਝਾਂ ਦਾ ਇਹ ਫਰਕ ਹੈਗਾ ਆ, ਠੀਕ ਆ। ਤੇ ਪਰ ਵੱਛੀ ਗਾਈਆਂ ਤਾਂ ਦੋ ਵੀ ਹੋਣ ਤਾਂ ਬਹੁਤ ਜ਼ਿਆਦਾ ਆ ਕਿ ਬੰਦਾ 20-30 ਕਿੱਲੋ ਦੁੱਧ ਬੇਸ਼ੱਕ 20, 25, 30 ਕਿੱਲੋ ਵੀ ਵੇਚ ਸਕਦਾ। ਤੇ ਇਸੇ ਵਜ੍ਹਾ ਨਾਲ ਅਸੀਂ ਕੋਈ ਵੀਡੀਓ ਨਹੀਂ ਮੈਂ ਬਣਾਈ ਇੰਨੇ ਦਿਨ, ਦੂਜਾ ਰਿਹਾ, ਬਿਜੀ ਰਿਹਾ ਬਹੁਤ ਜ਼ਿਆਦੇ, ਠੀਕ ਆ। ਤੇ ਵਹਿੜੀ ਹੁਣ ਥੋੜ੍ਹਾ ਥੋੜ੍ਹਾ ਫਿਰ ਵੀ ਜਰਾ ਸਵੇਰ ਨੂੰ ਛੇਤੀ ਤੋਂ ਉੱਠ ਜਾਈਦਾ ਆ, ਜਰਾ ਸਵੇਲੇ ਤੋਂ ਕੰਮ ਲੱਗ ਜਾਂਦਾ ਤੇ ਫਿਰ ਵੀ ਕੰਮ ਨਿਬੜਦੇ। ਹੁਣ ਇੱਕ ਮੱਝ ਪਹਿਲੀ ਵੀ ਆ, ਠੀਕ ਆ, ਤਿੰਨ ਚਾਰ ਪਸ਼ੂ ਹੋ ਗਏ ਆ। ਤੇ ਕੰਮ ਤਾਂ ਚਲੋ ਕੋਈ ਜ਼ਿਆਦਾ ਨਹੀਂ ਹੈਗਾ, ਜਦੋਂ ਆਪਾਂ ਘਰ ਰਹਿੰਦੇ ਹਾਂ, ਕਰਦੇ ਹੀ ਹਾਂ, ਦੋ ਨੂੰ ਪੱਠੇ ਪਾਉਂਦੇ ਹਾਂ, ਚਾਹੇ ਤਿੰਨਾਂ ਨੂੰ ਪਾ ਤੇ, ਚਾਹੇ ਚੌਂ ਨੂੰ ਪਾ ਤੇ, ਐਡਾ ਫਰਕ ਨਹੀਂ ਹੈਗਾ, ਠੀਕ ਹੈ। ਕਿਉਂਕਿ ਜਦੋਂ ਹੁਣ ਘਰ ਵਿੱਚ ਹੀ ਕੋਈ ਕੰਮ ਕਰਨਾ ਤੇ ਕੰਮ ਤਾਂ ਵੀ ਕੋਈ ਕਰਨਾ ਹੀ ਪੈਣਾ, ਹੈ ਨਾ। ਤੇ ਇਹ ਦੇਖੋ, ਮੈਂ ਤੁਹਾਨੂੰ ਦਿਖਾਲਦਾ ਵੱਛੀ।
ਤੇ ਕੋਈ ਬਹੁਤੀ ਸੇਵਾ ਸੂਵਾ ਨਹੀਂ ਇਹਦੀ ਹੋਈ ਓ। ਹਾਲੇ ਸੂਈ ਨੂੰ ਵੀ ਥੋੜ੍ਹੇ ਦਿਨ ਹੋਏ, ਉੱਪਰੋਂ ਸਿਆਲ ਦਾ ਮੌਸਮ ਆ। ਇਹਨੂੰ ਨਵ੍ਹਾਇਆ ਧੁਲਾਇਆ ਥੋੜ੍ਹਾ ਜਿਹਾ। ਹਾਲੇ ਇੱਕ ਅੱਧੀ ਵਾਰ ਹੋਰ ਇਹਦੇ ਦੁਆਲੇ ਥੋੜ੍ਹੀ ਮਿਹਨਤ ਕਰੂੰਗਾ। ਤੇ ਵੱਛਾ ਦਿੱਤਾ ਇਹਨੇ, ਉਹ ਵੀ ਦਿਖਾ ਦਿੰਨੇ ਤੁਹਾਨੂੰ। ਇਹ ਵੱਛਾ ਬੈਠਾ। ਇਹ ਲਓ। 1.5-2 ਕਿਲੋ ਇਹਨੂੰ ਦੁੱਧ ਦੇ ਦੇਈਦਾ ਇੱਕ ਟਾਈਮ ਦਾ। ਇਹ ਤਾਂ ਹੈਗੇ ਹੀ ਆ ਨਾ ਆਪਣੇ ਕੋਲ ਇਹ ਪਸ਼ੂ। ਇਹ ਕੱਟੀ ਵੀ ਹੁਣ ਤਕੜੀ ਹੋ ਗਈ ਆ। ਫਿਲਹਾਲ ਇਹ 10-11 ਮਹੀਨਿਆਂ ਦੀ ਆ। ਤੇ ਇਹਦੀ ਮਾਂ ਮੱਝ ਆ। ਤੇ ਪੂਰਾ ਇੱਕ ਫਿਆ ਕੇ ਲਿਆਂਦਾ ਸਮਾਨ ਵਗੈਰਾ ਇਹਦੇ ਲਈ। ਰੋਜ਼ ਇਹਨੂੰ ਦਲੀਆ ਦੇਈਦਾ, ਅੱਜ ਉਹਨੂੰ ਛਾਨਣ ਲੱਗਾ ਹੁਣ ਮੈਂ। ਇਹ ਨਾ ਆਪਾਂ ਨੇ ਦਲੀਆ ਫਿਆਇਆ, ਕਣਕ, ਮੱਕੀ, 5-7 ਕਿਲੋ ਬਾਜਰਾ ਵਿੱਚ ਪਾਇਆ ਤੇ 5-7 ਕਿਲੋ ਵੜੇਵੇਂ ਪਾਏ ਆ।
ਇਹ ਸਾਰਾ ਕੁਝ ਲੈ ਕੇ ਨਾ ਮੈਂ ਚੱਕੀ 'ਤੇ ਇਹਨੂੰ ਦਫਾੜ ਕਰਾਇਆ। ਅਗਲੇ ਨੂੰ ਕਿਹਾ ਆ ਕਿ ਰਿੰਨ੍ਹਣ ਵਾਲਾ ਮੋਟਾ ਰੱਖਣਾ ਆ। ਤੇ ਉਹਦੇ ਵਿੱਚ ਫਿਰ ਵੀ ਨਾ ਇੱਦਾਂ ਜਦੋਂ ਉਹ ਕਰਦੇ ਆ ਤਾਂ ਵਿੱਚ ਥੋੜ੍ਹਾ ਜਿਹਾ ਬਰੀਕ ਹੋ ਜਾਂਦਾ। ਜਿਹੜਾ ਜ਼ਿਆਦਾ ਬਰੀਕ ਹੋ ਜਾਂਦਾ ਆ, ਉਹ ਫਿਰ ਕੱਲ੍ਹ ਮੈਂ ਰਿੰਨ੍ਹਿਆ ਸੀ ਤੇ ਥੱਲੇ ਬਹੁਤ ਲੱਗਦਾ ਪਤੀਲੇ ਦੇ ਵਿੱਚ। ਤੇ ਉਹਦੇ ਵਿੱਚ ਦੋ ਚਾਰ ਪੇਸੀਆਂ ਗੁੜ ਦੀਆਂ ਪਾ ਲਈ ਦੀਆਂ। ਤੇ ਇਹ ਨਾ ਹੁਣ ਮੈਂ ਸਾਰਾ ਇੱਕੋ ਵਾਰੀ ਜਿੰਨਾ ਬੋਰੇ ਦੇ ਵਿੱਚ ਸੀਗਾ, ਇਹਨੂੰ ਬੜਾ ਛਾਣਨਾ ਲੈ ਕੇ, ਛਾਣਨੇ ਦੇ ਨਾਲ ਛਾਣ ਕੇ ਡਰੰਮੀ ਦੇ ਵਿੱਚ ਪਾ ਲਿਆ। ਇਹ ਕਾਫੀ ਮੋਟਾ ਦੇਖਣ ਨੂੰ। ਇਹ ਥੱਲੇ ਬਰੀਕ ਨਿਕਲਦਾ ਜਿਹੜਾ ਆਟੇ ਵਰਗਾ। ਇਹ ਤਾਂ ਪੱਠੇ ਪੁੱਠੇ ਬਚੇ, ਪੱਠਿਆਂ ਦੇ ਉੱਤੇ ਬਰੂਰ ਦਿਆ ਕਰਾਂਗੇ, ਇਹ ਹੋ ਸਕਦਾ। ਹੁਣ ਉਹਨੂੰ ਕੁਛ ਪਾਵਾਂਗੇ। ਚਲੋ, ਸਤਿ ਸ੍ਰੀ ਅਕਾਲ।